ਪੰਜਾਬ 'ਚ ਕਦੋਂ ਫਸਲ ਬੀਮਾ ਸਕੀਮ ਲਾਗੂ ਹੋਏਗੀ? ਹੁਣ ਤਾਂ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ ਕਿ ਹੜ੍ਹਾਂ ਕਰਕੇ ਪੂਰਾ ਪੰਜਾਬ ਹੀ ਡੁੱਬ ਚੁੱਕਾ। 7 ਜ਼ਿਲ੍ਹੇ ਤਾਂ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਨੇ। ਉਧਰ ਘੱਗਰ ਵੱਲ ਵੀ ਖਤਰਾ ਵੱਧਦਾ ਜਾ ਰਿਹਾ। ਲੇਕਿਨ ਹੜ੍ਹਾਂ ਦੀ ਮਾਰ ਝੱਲ ਰਹੇ ਕਿਸਾਨ ਜਾਂ ਅੱਜ ਜਾਂ ਪਹਿਲਾਂ ਹਮੇਸ਼ਾ ਹੀ ਪੰਜਾਬ ਦੇ ਵਿੱਚ ਫਸਲ ਬੀਮਾ ਯੋਜਨਾ ਦੀ ਮੰਗ ਕਰਦੇ ਨੇ। ਹੁਣ ਸਵਾਲ ਹੈ ਕਿ ਪੰਜਾਬ 'ਚ ਕਦੋਂ ਆਏਗੀ ਫਸਲ ਬੀਮਾ? ਜਿਵੇਂ ਸਰਕਾਰ ਨੇ ਸਿਹਤ ਕ੍ਰਾਂਤੀ ਦੀ ਗੱਲ ਕੀਤੀ ਹੈ, ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ ਹੈ, ਤੇ ਕੀ ਕਿਸਾਨਾਂ ਵਾਸਤੇ ਫਸਲ ਬੀਮਾ ਕ੍ਰਾਂਤੀ ਵੀ ਸਰਕਾਰ ਲਿਆਏਗੀ? ਪੂਰੀ ਖਬਰ ਹੈ ਕਿ ਪੰਜਾਬ ਦੇ ਕਿਸਾਨ ਫਸਲ ਬੀਮਾ ਕ੍ਰਾਂਤੀ ਦੇ ਰਾਹ ਤੱਕ ਰਹੇ ਨੇ, ਤੱਕ ਤੱਕ ਕੇ ਬੁੱਢੇ ਵੀ ਹੋ ਗਏ ਨੇ। ਜਦੋਂ ਫਸਲੀ ਮੁਆਵਜ਼ਾ ਨਿਗੂਣਾ ਤਾਂ ਕਿਸਾਨਾਂ ਨੂੰ ਖਰਾਬੇ ਦੀ ਸਮੁੱਚੀ ਪੂਰਤੀ ਲਈ ਕੋਈ ਸਥਾਈ ਪ੍ਰਬੰਧ ਨਜ਼ਰ ਨਹੀਂ ਆ ਰਿਹਾ ਜੋ ਉਹਨਾਂ ਦੇ ਦੁੱਖਾਂ ਦੀ ਦਾਰੂ ਬਣ ਸਕੇ। ਇਸ ਵੇਲੇ ਪੰਜਾਬ ਹੜ੍ਹਾਂ ਦੀ ਮਾਰ ਬੁਰੀ ਤਰ੍ਹਾਂ ਝੱਲ ਰਿਹਾ ਹੈ ਅਤੇ ਕਰੀਬ 3 ਲੱਖ ਏਕੜ ਫਸਲ ਪੰਜਾਬ ਵਿੱਚ ਰੁੜ੍ਹ ਗਈ ਹੈ। ਸਰਕਾਰੀ ਮੁਆਵਜ਼ੇ ਦੀ ਮਲਮ ਕਿਸਾਨਾਂ ਨੂੰ ਰਾਹਤ ਦੇਣ ਵਾਲੀ ਬਿਲਕੁਲ ਵੀ ਨਹੀਂ ਹੈ। ਮੁੱਖ ਮੰਤਰੀ bhagwant mann ਨੇ 27 ਮਾਰਚ 2023 ਨੂੰ ਐਲਾਨ ਕੀਤਾ ਸੀ ਕਿ ਪੰਜਾਬ ਸਰਕਾਰ ਆਪਣੀ ਫਸਲ ਬੀਮਾ ਸਕੀਮ ਲਿਆਏਗੀ, ਪਰ ਹਾਲੇ ਤੱਕ ਇਹ ਐਲਾਨ ਅਮਲ ਵਿੱਚ ਲਿਆਂਦਾ ਹੀ ਨਹੀਂ ਗਿਆ। ਸਰਕਾਰ ਨੇ 2023-2024 ਦੇ ਬਜਟ ਵਿੱਚ ਫਸਲ ਬੀਮਾ ਯੋਜਨਾ ਦਾ ਵੀ ਐਲਾਨ ਕੀਤਾ ਸੀ। ਇਸ ਦੀ ਰੂਪਰੇਖਾ ਵੀ ਤਿਆਰ ਕੀਤੇ ਜਾਣ ਦੀ ਗੱਲ ਸਰਕਾਰ ਨੇ ਵਾਰ-ਵਾਰ ਦੁਹਰਾਈ ਸੀ। ਇਹੀ ਐਲਾਨ ਤਤਕਾਲੀ ਖੇਤੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਕੀਤਾ ਸੀ। ਉਸ ਮਗਰੋਂ aam aadmi party ਦੀ ਸਰਕਾਰ ਨੇ ਦੋ ਹੋਰ ਬਜਟ ਪੇਸ਼ ਕੀਤੇ, ਪਰ ਕਿਸੇ ਬਜਟ ਦੇ ਵਿੱਚ ਵੀ ਫਸਲ ਬੀਮਾ ਯੋਜਨਾ ਦਾ ਜ਼ਿਕਰ ਵੀ ਨਹੀਂ ਕੀਤਾ ਗਿਆ। ਸੰਯੁਕਤ ਕਿਸਾਨ ਮੋਰਚਾ ਦੇ ਸੀਨੀਅਰ ਆਗੂ ਜਗਮੋਹਨ ਸਿੰਘ ਪਟਿਆਲਾ ਆਖਦੇ ਹਨ ਕਿ ਮੌਜੂਦਾ ਸਰਕਾਰ ਤੋਂ ਫਸਲ ਬੀਮਾ ਸਕੀਮ ਦੀ ਆਸ ਸੀ, ਪਰ ਸਰਕਾਰ ਨੇ ਵੀ ਇਸ ਪਾਸੇ ਕੋਈ ਕਦਮ ਨਹੀਂ ਵਧਾਏ। ਕਾਂਗਰਸ ਸਰਕਾਰ ਨੇ ਵੀ ਆਪਣੇ ਪਹਿਲੇ ਬਜਟ ਮਤਲਬ 2017-2018 ਵਿੱਚ ਖੇਤੀਬਾੜੀ ਬੀਮਾ ਕਾਰਪੋਰੇਸ਼ਨ ਬਣਾਉਣ ਦਾ ਐਲਾਨ ਕੀਤਾ ਸੀ। ਅਮਰਿੰਦਰ ਸਰਕਾਰ ਨੇ ਖਰੜਾ ਵੀ ਤਿਆਰ ਕੀਤਾ, ਪਰ ਫੰਡਾਂ ਦੀ ਘਾਟ ਜਾਂ ਫੰਡਾਂ ਦਾ ਵੱਡਾ ਅੜਿੱਕਾ ਬਣ ਕੇ ਖੇਤੀਬਾੜੀ ਬੀਮਾ ਕਾਰਪੋਰੇਸ਼ਨ ਸਰਕਾਰ ਕੈਪਟਨ ਦੀ ਸਰਕਾਰ ਵੇਲੇ ਲਾਗੂ ਹੀ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਕਾਂਗਰਸ ਸਰਕਾਰ ਨੇ ਮੁੜ ਉਸ ਤੋਂ ਬਾਅਦ ਜਿੰਨੇ ਵੀ ਬਜਟ ਪੇਸ਼ ਕੀਤੇ, ਕਿਸੇ ਵੀ ਬਜਟ ਦੇ ਵਿੱਚ ਫਸਲ ਬੀਮਾ ਸਕੀਮ ਦੀ ਗੱਲ ਹੀ ਨਹੀਂ ਕੀਤੀ ਔਰ ਨਾ ਹੀ ਉਸ ਸਮੇਂ ਸਰਕਾਰ ਨੇ ਲੋੜ ਸਮਝੀ। ਪੰਜਾਬ ਦੀ ਕਪਾਹ ਪੱਟੀ ਵਿੱਚ ਫਸਲਾਂ ਨੂੰ ਕਦੇ ਮਿਲੀ ਬੱਗ, ਕਦੇ ਚਿੱਟੀ ਮੱਖੀ ਤੇ ਕਦੇ ਗੁਲਾਬੀ ਸੁੰਡੀ ਨੇ ਜਿਹੜੇ ਨੇ ਕਿਸਾਨਾਂ ਦੇ ਜਿਹੜੇ ਚਾਅ ਨੇ ਉਹ ਸੁਆਹ ਕਰ ਦਿੱਤੇ ਸੀ, ਸਦਰ ਸਾਰੇ ਖਤਮ ਕਰ ਦਿੱਤੇ ਸੀ। ਸਰਕਾਰਾਂ ਨੇ ਮੁਆਵਜ਼ਾ ਤਾਂ ਦਿੱਤਾ, ਪਰ ਕਦੇ ਟਿਕਾਊ ਹੱਲ ਸਰਕਾਰ ਨੇ ਨਹੀਂ ਲੱਭਿਆ। ਔਰ ਇਸੇ ਤਰ੍ਹਾਂ ਪਿੱਛੇ ਦੇਖੀਏ ਤਾਂ ਕੇਂਦਰ ਸਰਕਾਰ ਵੱਲੋਂ ਵੀ 18 ਫਰਵਰੀ 2016 ਨੂੰ ਵਨ ਨੇਸ਼ਨ ਵਨ ਸਕੀਮ ਤਹਿਤ ਸਮੁੱਚੇ ਦੇਸ਼ 'ਚ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਲਾਗੂ ਕੀਤੀ ਗਈ ਸੀ, ਜਿਸ ਤੋਂ ਪੰਜਾਬ ਨੇ ਪਾਸਾ ਵੱਟ ਲਿਆ, ਕਿਉਂਕਿ ਇਹ ਪੰਜਾਬ ਦੇ ਅਨੁਕੂਲ ਨਹੀਂ ਦੱਸੀ ਗਈ ਸੀ ਸਕੀਮ ਅਤੇ ਸਕੀਮ ਦੇ ਮਾਪਦੰਡ ਪੰਜਾਬ ਨੂੰ ਉਸ ਸਮੇਂ ਵਾਰਾ ਵੀ ਨਹੀਂ ਖਾਂਦੇ ਸਨ। ਇਸ ਸਕੀਮ ਚੋਂ ਹਾਲੇ ਗੁਜਰਾਤ, ਬਿਹਾਰ, ਤੇਲੰਗਾਨਾ ਅਤੇ ਪੱਛਮੀ ਬੰਗਾਲ ਬਾਹਰ ਹਨ। ਦੂਜੇ ਸੂਬਿਆਂ ਨੇ ਸੂਬਾਈ ਫਸਲ ਬੀਮਾ ਸਕੀਮ ਲਾਗੂ ਕਰ ਲਈ ਸੀ, ਪਰ ਪੰਜਾਬ ਸਰਕਾਰ ਨੇ ਇੱਕ ਤਰੀਕੇ ਨਾਲ ਸੂਬਾਈ ਸਕੀਮ ਵੀ ਲਾਗੂ ਕਰਨ ਤੋਂ ਹੱਥ ਖੜ੍ਹੇ ਕਰ ਦਿੱਤੇ ਸੀ। ਪੰਜਾਬ ਸਰਕਾਰ ਨੇ ਨਾ ਕੇਂਦਰੀ ਫਸਲ ਬੀਮਾ ਸਕੀਮ ਨੂੰ ਅਪਣਾਇਆ ਤੇ ਨਾ ਹੀ ਕੋਈ ਆਪਣੀ ਸਕੀਮ ਬਣਾਈ। ਵੇਰਵਿਆਂ ਅਨੁਸਾਰ ਪੰਜਾਬ 'ਚ 100% ਫਸਲ ਖਰਾਬੇ ਦਾ ਇਸ ਵੇਲੇ ਪ੍ਰਤੀ ਏਕੜ ਮੁਆਵਜ਼ਾ 15,000 ਰੁਪਏ ਮਿਲਦਾ, ਜੋ ਕਿ ਕਿਸਾਨਾਂ ਦੇ ਵਿੱਤੀ ਨੁਕਸਾਨ ਦੀ ਭਰਪਾਈ ਨਹੀਂ ਕਰਦਾ। ਪਤਾ ਲੱਗਾ ਕਿ ਸਰਕਾਰੀ ਪੈਸੇ ਦੀ ਕਿੱਲਤ ਕਰਕੇ ਪੰਜਾਬ ਫਸਲ ਬੀਮਾ ਸਕੀਮ ਮੁੱਢਲੇ ਪੜਾਅ ਤੇ ਹੀ ਦਮ ਤੋੜ ਗਈ ਹੈ। ਚੰਡੀਗੜ੍ਹ ਤੋਂ ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੁਣੀ ਆਪਣੀ ਖਬਰ 'ਚ ਇਹ ਵੀ ਜ਼ਿਕਰ ਕਰਦੇ ਨੇ, ਉਹਨਾਂ ਨੇ ਇਸ ਮਸਲੇ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਦੇ ਸੀਨੀਅਰ ਆਗੂ ਰਜਿੰਦਰ ਸਿੰਘ ਦੀਪਵਾਲਾ ਦੇ ਨਾਲ ਵੀ ਗੱਲਬਾਤ ਕੀਤੀ। ਦੀਪ ਸਿੰਘ ਵਾਲਾ ਨੇ ਕਿਹਾ ਕਿ ਪੰਜਾਬ ਸਰਕਾਰ ਆਪਣੀ ਫਸਲ ਬੀਮਾ ਯੋਜਨਾ ਫੌਰਨ ਤੌਰ ਤੇ ਲਾਗੂ ਕਰੇ ਤੇ ਇਸ ਸਕੀਮ ਨੂੰ ਪ੍ਰਾਈਵੇਟ ਸੈਕਟਰ ਤੋਂ ਮੁਕਤ ਰੱਖਿਆ ਜਾਵੇ। ਉਹਨਾਂ ਕਿਹਾ ਕਿ ਮੌਜੂਦਾ ਮੁਆਵਜ਼ਾ ਰਾਸ਼ੀ ਸਕੀਮ ਜਾਂ ਨੁਕਸਾਨ ਦੀ ਪੂਰਤੀ ਨਹੀਂ ਕਰਦੀ। ਉਹਨਾਂ ਕਿਹਾ ਕਿ ਜਿੰਨਾ ਨੁਕਸਾਨ ਉਨੀ ਭਰਪਾਈ ਦੀ ਤਰਜ਼ ਤੇ ਸਕੀਮ ਲਾਗੂ ਹੋਣੀ ਚਾਹੀਦੀ ਹੈ। ਉਧਰ ਪੰਜਾਬ ਰਾਜ ਕਿਸਾਨ ਤੇ ਖੇਤੀ ਕਾਮੇ ਕਮਿਸ਼ਨ ਨੇ ਨਵੀਂ ਖੇਤੀ ਨੀਤੀ ਦੇ ਡਰਾਫਟ ਵਿੱਚ ਵੀ ਕਿਸਾਨਾਂ ਲਈ ਫਸਲ ਬੀਮਾ ਫੰਡ ਸਥਾਪਿਤ ਕਰਕੇ ਫਸਲ ਬੀਮਾ ਸਕੀਮ ਦੀ ਸਿਫਾਰਿਸ਼ ਕੀਤੀ ਸੀ। ਕਿਸਾਨਾਂ ਤੋਂ ਵੇਚੀ ਫਸਲ ਦੇ ਕੁੱਲ ਮੁੱਲ ਦਾ 0.1% ਯੋਗਦਾਨ ਲੈਣ ਲਈ ਵੀ ਆਖਿਆ ਗਿਆ ਸੀ ਅਤੇ ਸਰਕਾਰ ਨੂੰ ਇਸ 'ਤੇ ਦੁੱਗਣਾ ਯੋਗਦਾਨ ਪਾਉਣ ਦੀ ਵੀ ਗੱਲ ਆਖੀ ਗਈ ਸੀ। ਕਮਿਸ਼ਨ ਨੇ ਏਕੜ ਨੂੰ ਇਕਾਈ ਮੰਨ ਕੇ ਸਕੀਮ ਲਾਗੂ ਕਰਨ ਵਾਸਤੇ ਵੀ ਆਖਿਆ ਸੀ। ਮੁੱਢਲੇ ਪੜਾਅ ਤੇ ਇਸ ਸਕੀਮ ਲਈ 200 ਕਰੋੜ ਦਾ ਫੰਡ ਬਣਾਉਣ ਦੀ ਸਿਫਾਰਿਸ਼ ਕੀਤੀ ਗਈ ਸੀ। ਮਤਲਬ ਨਾ ਅਕਾਲੀਆਂ ਵੇਲੇ, ਨਾ ਕਾਂਗਰਸ ਵੇਲੇ ਤੇ ਇਸ ਸਰਕਾਰ ਨੂੰ ਵੀ ਕਰੀਬ 3.75 ਸਾਲ ਹੋ ਚੁੱਕੇ ਨੇ, ਲੇਕਿਨ ਪੰਜਾਬ ਦੇ ਵਿੱਚ ਫਸਲ ਬੀਮਾ ਸਕੀਮ ਲਾਗੂ ਹੀ ਨਹੀਂ ਕੀਤੀ ਗਈ। ਸੈਂਟਰ ਸਰਕਾਰ ਨੇ ਸਕੀਮ ਲਾਗੂ ਕੀਤੀ ਹੈ, ਲੇਕਿਨ ਪੰਜਾਬ ਨੇ ਉਹ ਵੀ ਸਕੀਮ ਜਿਹੜੀ ਆ ਉਹ ਨਹੀਂ ਅਪਣਾਈ। ਨਾ ਸੈਂਟਰ ਸਰਕਾਰ ਦੀ ਸਕੀਮ ਅਪਣਾਈ ਤੇ ਨਾ ਹੀ ਆਪਣੀ ਕੋਈ ਲਾਗੂ ਕੀਤੀ ਹੈ। ਤੇ ਸਵਾਲ ਆ ਕਿ ਚਾਹੇ ਹੜ੍ਹਾਂ ਦੀ ਮਾਰ ਹੋਵੇ, ਚਾਹੇ ਸੋਕੇ ਦੀ ਮਾਰ ਹੋਵੇ, ਜਿਹੜਾ ਕਿਸਾਨ ਪ੍ਰਭਾਵਿਤ ਹੁੰਦਾ ਤੇ ਕਿਸਾਨਾਂ ਦੇ ਦੁੱਖਾਂ ਤੇ ਮਲਮ ਕੌਣ ਲਾਏਗਾ? ਇੱਕ ਏਕੜ ਦੇ ਵਿੱਚ ਮੰਗ ਕੀਤੀ ਜਾ ਰਹੀ ਹੈ ਕਿ ਘੱਟੋ ਘੱਟ ਜਿਹੜਾ ਮੁਆਵਜ਼ਾ ਵਾ ਉਹ 70,000 ਪ੍ਰਤੀ ਏਕੜ ਦਿੱਤਾ ਜਾਵੇ, ਲੇਕਿਨ ਕਾਗਜ਼ਾਂ ਦੇ ਵਿੱਚ ਜਿਹੜਾ ਵਾ ਉਹ ਸਰਕਾਰ 15,000 ਰੁਪਏ ਦਿੰਦੀ, ਜਦ ਕਿ ਸਪਰੇਹਾਂ, ਰੇਹਾਂ, ਖਾਦਾਂ, ਬੀਜ, ਤੇਲ ਇੰਨਾ ਜ਼ਿਆਦਾ ਮਹਿੰਗਾ ਹੋ ਚੁੱਕਾ ਤੇ ਕਿਸਾਨਾਂ ਦੀ ਜਿਹੜੀ ਲਾਗਤ ਮੁੱਲ ਵੀ ਸਰਕਾਰ ਬਾਅਦ ਚ ਨਹੀਂ ਦਿੰਦੀ ਹੈਗੀ। ਲੇਕਿਨ ਹੁਣ ਫਿਲਹਾਲ ਇਹ ਹੈ ਕਿ ਅਗਰ ਫਸਲ ਬੀਮਾ ਲਾਗੂ ਸਕੀਮ ਪੰਜਾਬ 'ਚ ਲਾਗੂ ਹੋਵੇ ਤੇ ਲਾਜ਼ਮੀ ਤੌਰ ਤੇ ਕਿਸਾਨਾਂ ਨੂੰ ਵੱਡੀ ਰਾਹਤ ਮਿਲ ਸਕਦੀ ਹੈ। ਦੇਖਦੇ ਹਾਂ ਕਿ ਵੈਸੇ ਤਾਂ ਪੰਜਾਬ ਸਰਕਾਰ ਨੇ ਕਿਹਾ ਕਿ ਉਹ ਬੱਕਰੀਆਂ ਦਾ, ਕੁੱਕੜੀਆਂ ਦਾ, ਮੁਰਗੀਆਂ ਦਾ ਵੀ ਮੁਆਵਜ਼ਾ ਦੇਗੇ, ਲੇਕਿਨ ਅਗਰ ਜੇ ਫਸਲ ਬੀਮਾ ਸਕੀਮ ਲਾਗੂ ਹੋ ਜਾਂਦੀ ਹੈ ਤੇ ਫਿਰ ਸਰਕਾਰ ਨੂੰ ਪੱਲਿਓਂ ਕੋਈ ਸਕੀਮ ਜਿਹੜਾ ਵਾ ਪੈਸਾ ਦੇਣ ਦੀ ਜ਼ਰੂਰਤ ਨਹੀਂ ਪਏਗੀ। ਪਰ ਹੁਣ ਦੇਖਦੇ ਹਾਂ ਕਿ ਸਰਕਾਰ, ਕਿਉਂਕਿ ਕਾਫੀ ਵੱਡਾ ਨੁਕਸਾਨ ਹੋ ਚੁੱਕਾ। ਹੁਣ ਤੱਕ ਪੰਜਾਬ ਦੇ ਵਿੱਚ ਹੜ੍ਹਾਂ ਕਾਰਨ 24 ਤੇ ਮੌਤਾਂ ਹੋ ਚੁੱਕੀਆਂ ਨੇ। ਮੋਹਾਲੀ, ਪਟਿਆਲਾ, ਸੰਗਰੂਰ ਤੇ ਮਾਨਸਾ 'ਚ ਵੀ ਅਲਰਟ ਜਾਰੀ ਕਰ ਦਿੱਤਾ। 16,000 ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਵੀ ਪਹੁੰਚਾਇਆ ਗਿਆ। ਘੱਗਰ 'ਚ ਵੀ ਪਾਣੀ ਦਾ ਜਿਹੜਾ ਖਤਰਾ ਉਹ ਵੱਧ ਗਿਆ। ਸੂਬਾ ਸਰਕਾਰ ਨੇ ਰਾਹਤ ਕਾਰਜਾਂ ਦੀ ਨਿਗਰਾਨੀ ਲਈ 3 ਮੈਂਬਰੀ ਕਮੇਟੀ ਵੀ ਗਠਿਤ ਕਰ ਦਿੱਤੀ ਹੈ ਔਰ ਮੁੱਖ ਮੰਤਰੀ ਨੇ ਮੀਟਿੰਗ ਕਰਕੇ ਸੂਬੇ ਦੇ ਮੁੱਖ ਸਕੱਤਰ ਨੂੰ ਰਾਹਤ ਕਾਰਜਾਂ ਦੇ ਵਿੱਚ ਹੋਰ ਤੇਜ਼ੀ ਲਿਆਉਣ ਦੀ ਵੀ ਗੱਲ ਆਖੀ ਹੈ। ਇਹ ਕਿ ਜਿਹੜਾ ਲੋਕਾਂ ਦਾ ਨੁਕਸਾਨ ਉਹਦੀ ਭਰਪਾਈ ਵਾਸਤੇ ਸਰਕਾਰ ਲੱਗੀ ਤੇ ਹੋਈ ਆ, ਲੇਕਿਨ ਸਰਕਾਰ ਵਾਸਤੇ ਵੀ ਮੁਸੀਬਤਾਂ ਕਾਫੀ ਨੇ। ਕਿਸਾਨ ਤੇ ਮੁਸੀਬਤਾਂ ਦੇ ਜਾਂ ਪੇਂਡੂ ਲੋਕ ਮੁਸੀਬਤਾਂ ਦੇ ਵਿੱਚ ਘਿਰੇ ਹੋਏ ਨੇ ਔਰ ਲੋਕੀ ਆਪਣੇ ਘਰ-ਬਾਰ ਛੱਡਣ ਲਈ ਮਜਬੂਰ ਹੋ ਚੁੱਕੇ ਨੇ। ਫਸਲਾਂ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀਆਂ ਨੇ ਤੇ ਅਜਿਹੀ ਸਥਿਤੀ ਦੇ ਵਿੱਚ ਸਰਕਾਰ ਨੂੰ ਕਿਸਾਨਾਂ ਦੀ ਬਾਂਹ ਫੜਨ ਦੀ ਲੋੜ ਆ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।